ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਵਾਗਤ ਹੈ ਆਪ ਜੀ ਦਾ ਸਾਡੇ ਚੈਨਲ ਉੱਤੇ। ਦਾਸ ਕਵੀਸ਼ਰ ਭਾਈ ਹਰਮਨਪ੍ਰੀਤ ਸਿੰਘ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨ ਛੋਹ ਪ੍ਰਾਪਤ ਧਰਤੀ, ਉਹਨਾਂ ਦੇ ਪਵਿੱਤਰ ਅਸਥਾਨ ਦੇ, ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਚਾਰ ਜੰਗਾਂ ਵਿੱਚੋਂ ਦੂਜੀ ਜੰਗ ਲੜੀ ਸੀ। ਇਸ ਅਸਥਾਨ ਦਾ ਨਾਮ ਹੈ ਸ੍ਰੀ ਹਰਗੋਬਿੰਦਪੁਰ। ਇਹ ਮਹਾਰਾਜ ਜੀਆਂ ਦੇ ਨਾਮ ਤੇ ਹੀ ਸ਼ਹਿਰ ਵਸਿਆ ਹੋਇਆ ਹੈ। ਇਹ ਅਸਥਾਨ ਮਹਾਰਾਜ ਜੀ ਨੇ ਆਪ ਪ੍ਰਗਟ ਕੀਤਾ। ਇਹ ਸ਼ਹਿਰ ਦਾ ਨਾਮ ਮਹਾਰਾਜ ਜੀਆਂ ਨੇ ਆਪ ਰਖਵਾਇਆ। ਇਤਿਹਾਸ ਦੱਸਣ ਤੋਂ ਪਹਿਲਾਂ ਆਪ ਜੀ ਨੂੰ ਗੁਰਧਾਮਾਂ ਦੇ ਦਰਸ਼ਨ ਕਰਵਾਉਂਦੇ ਹਾਂ, ਗੁਰਦੁਆਰਿਆਂ ਦੇ ਦਰਸ਼ਨ ਕਰਵਾਉਂਦੇ ਹਾਂ। ਖਾਲਸਾ ਜੀ, ਇਹ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਮੇਨ ਦਰਬਾਰ। ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਥੇ ਜੰਗ ਤੋਂ ਬਾਅਦ ਦਮ ਲਿਆ ਸੀ। ਇਹ ਕਿੰਨਾ ਸੋਹਣਾ ਦਰਬਾਰ ਹੈ, ਆਪ ਜੀ ਦੇਖ ਸਕਦੇ ਹੋ। ਸਾਧ ਸੰਗਤ ਜੀ, ਇਸ ਦਰਬਾਰ ਤੋਂ ਥੱਲੇ ਦਰਬਾਰ ਦੇ ਪਿਛਲੇ ਸਾਈਡ ਜੋ ਦੋ ਬੁੰਗੇ ਹਨ, ਉਹਨਾਂ ਵਿੱਚੋਂ ਖੱਬੇ ਪਾਸੇ ਸਰੋਵਰ ਵਾਲੇ ਬੁੰਗੇ ਵੱਲ ਥੱਲੇ ਜਾਣ ਵਾਸਤੇ ਰਸਤਾ ਹੈ। ਥੱਲੇ ਭੋਰਾ ਸਾਹਿਬ ਬਣਿਆ ਹੋਇਆ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ ਭੋਰਾ ਸਾਹਿਬ ਦੇ। ਇੱਥੇ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਗਿਆ ਹੈ। ਜੇ ਭੋਰਾ ਸਾਹਿਬ ਦੇ ਦਰਬਾਰ ਵੱਲ ਵੇਖੀਏ ਤਾਂ ਭੋਰਾ ਸਾਹਿਬ ਜਿੰਨਾ ਉੱਪਰ ਦਰਬਾਰ ਹੈ, ਓਨਾ ਹੀ ਥੱਲੇ ਖੁੱਲ੍ਹਾ ਹੈ, ਪਰ ਅੱਧਾ ਦਰਬਾਰ ਹੈ ਅਤੇ ਅੱਧਾ ਬੰਦ ਕੀਤਾ ਗਿਆ ਹੈ। ਆਪ ਜੀ ਤਿੰਨ ਸਾਈਡਾਂ ਪਾਸੋਂ, ਤਿੰਨ ਕੰਧਾਂ ਪਾਸੋਂ, ਪਿੱਛੋਂ, ਸੱਜੇ ਅਤੇ ਖੱਬੇ ਪਾਸਿਓਂ ਭੋਰਾ ਸਾਹਿਬ ਨੂੰ ਦੇਖ ਸਕਦੇ ਹੋ। ਅੱਧਾ ਬੰਦ ਕੀਤਾ ਗਿਆ ਹੈ ਅਤੇ ਅੱਧਾ ਦਰਬਾਰ ਹੈ। ਖਾਲਸਾ ਜੀ, ਆਪ ਜੀ ਉੱਪਰ ਛੱਤ ਵੱਲ ਵੇਖੋ ਅਤੇ ਛੱਤ ਦੇ ਨਾਲ ਜੁੜਨ ਵਾਲੀਆਂ ਕੰਧਾਂ ਵੱਲ ਵੇਖੋ, ਅੱਧ ਤੱਕ ਆਉਂਦੀਆਂ ਹਨ ਅਤੇ ਅੱਗੇ ਰੌਸ਼ਨਦਾਨ ਲੱਗੇ ਹਨ। ਜਿੰਨਾ ਅੱਗੇ ਦਰਬਾਰ ਹੈ ਭੋਰਾ ਸਾਹਿਬ ਦਾ ਅਤੇ ਪਿੱਛੇ ਜਿੰਨਾ ਬੰਦ ਹੈ ਉੱਥੇ ਰੌਸ਼ਨਦਾਨ ਨਹੀਂ ਲੱਗੇ। ਇਸ ਤੋਂ ਬਾਅਦ ਆਪਾਂ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸ਼੍ਰੀ jani shah ji ਦਾ। ਇੱਥੇ ਸਤਿਗੁਰੂ ਜੀ ਮਹਾਰਾਜ ਜੀਆਂ ਦੇ ਨਾਲ ਪ੍ਰੇਮ ਕਰਨ ਵਾਲੇ, ਜਾਨੀ ਕੋ ਜਾਨੀ ਮਿਲਾ ਦੇਣ ਵਾਲੀ ਇੱਛਾ ਰੱਖਣ ਵਾਲੇ ਬਾਬਾ jani shah ji ਦਾ ਸਥਾਨ ਹੈ। ਆਪ ਜੀ ਦਰਸ਼ਨ ਕਰੋ ਇਸ ਦਰਬਾਰ ਦੇ, ਬਾਬਾ jani shah ji ਦਾ ਇਹ ਦਰਬਾਰ ਹੈ। ਖਾਲਸਾ ਜੀ, ਹੁਣ ਆਪਾਂ ਇਤਿਹਾਸ ਦਾ ਬਚਨ ਕਰੀਏ ਤੇ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਇਸ ਅਸਥਾਨ 'ਤੇ ਆਉਂਦੇ ਹਨ, ਸਭ ਤੋਂ ਪਹਿਲਾਂ ਇਹ ਅਸਥਾਨ ਮਹਾਰਾਜ ਜੀਆਂ ਨੂੰ ਬੜਾ ਚੰਗਾ ਲੱਗਦਾ ਹੈ, ਬੜਾ ਸੋਹਣਾ ਸੁੰਦਰ ਲੱਗਦਾ ਹੈ ਅਤੇ ਮਹਾਰਾਜ ਜੀ ਇੱਥੇ ਆਸਣ ਕਰਦੇ ਹਨ। ਇੱਥੇ ਮਹਾਰਾਜ ਜੀ ਅਸਥਾਨ ਦੀ ਚੋਣ ਕਰਕੇ ਗੁਰਦੁਆਰੇ ਦੀ ਉਸਾਰੀ ਕਰਦੇ ਹਨ ਅਤੇ ਇੱਥੋਂ ਦਾ ਜਿਹੜਾ ਚੌਧਰੀ ਸੀ ਉਹ ਉਹ ਸੀ ਭਗਵਾਨ ਦਾਸ ਘੇਰੜ, ਅਤੇ ਉਹ ਆਣ ਕੇ ਗੁਰੂ ਸਾਹਿਬ ਜੀ ਦੇ ਨਾਲ ਬੁਰਾ ਵਿਹਾਰ ਕਰਨ ਲੱਗਦਾ ਹੈ, ਸਿੱਖਾਂ ਦੇ ਨਾਲ ਬੁਰਾ ਵਿਹਾਰ ਕਰਦਾ ਹੈ ਅਤੇ ਗੁਰਧਾਮ ਦੇ ਨਾਲ ਛੇੜਖਾਨੀ ਕਰਦਾ ਹੈ। ਖਾਲਸਾ ਜੀ, ਇਹ ਭਗਵਾਨ ਦਾਸ ਘੇਰੜ ਇਸ ਨਗਰ ਦਾ ਚੌਧਰੀ ਸੀ। ਇਸ ਨਗਰ ਦਾ ਪਹਿਲਾ ਨਾਂ ਸੀ ਰੋਹੇਲਾ ਅਤੇ ਹੁਣ ਉਹ ਭਗਵਾਨ ਦਾਸ ਘੇਰੜ ਗੁਰੂ ਘਰ ਦੀ ਬੇਅਦਬੀ ਕਰਨ ਲੱਗਾ ਅਤੇ ਬਾਬਾ ਬਿਧੀ ਚੰਦ ਜੀ ਨੇ ਜੋਸ਼ ਵਿੱਚ ਆਣ ਕੇ ਉਹਨੂੰ ਗੋਡਿਆਂ ਥੱਲੇ ਲੈ ਲਿਆ। ਸਿੱਖਾਂ ਨੇ ਉਹਨੂੰ ਚੰਗਾ ਕੁੱਟਿਆ ਅਤੇ ਕੁੱਟ-ਕੁੱਟ ਉਹਨੂੰ ਪਾਰ ਬੁਲਾ ਤਾ, ਮਤਲਬ ਕਿ ਮਾਰ ਦਿੱਤਾ। ਉਹਨੂੰ ਬਾਅਦ ਵਿੱਚ ਦਰਿਆ ਵਿੱਚ ਰੋੜ੍ਹ ਦਿੱਤਾ ਗਿਆ। ਉਹਦਾ ਪੁੱਤਰ ਗਿਆ ਜਲੰਧਰ, ਜਾ ਕੇ ਫਰਿਆਦ ਕੀਤੀ। ਕਰਮ ਚੰਦ, ਰਤਨ ਚੰਦ, ਅਬਦੁਲ ਖਾਂ ਇਹ ਆਏ ਚੜ੍ਹ ਕੇ, ਫੌਜ ਇੱਥੇ ਚੜ੍ਹ ਕੇ ਆਈ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੀਆਂ ਚਾਰ ਜੰਗਾਂ ਵਿੱਚੋਂ ਦੂਜੀ ਜੰਗ ਇੱਥੇ ਲੜੀ ਹੈ ਅਤੇ ਛੇਵੇਂ ਪਾਤਸ਼ਾਹ ਮਹਾਰਾਜ ਇਸ ਜੰਗ ਨੂੰ ਵੀ ਜਿੱਤ ਜਾਂਦੇ ਹਨ। ਇਸ ਜੰਗ ਵਿੱਚ ਪੈਂਦੇ ਖਾਨ ਨਹੀਂ ਸੀ ਸੱਦਿਆ ਜਾਂਦਾ, ਕਿਉਂਕਿ ਪਹਿਲੀ ਜੰਗ ਕਰਕੇ ਪੈਂਦੇ ਖਾਨ ਨੂੰ ਹੰਕਾਰ ਹੋ ਗਿਆ ਸੀ ਅਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਦੂਜੀ ਜੰਗ ਅਤੇ ਤੀਜੀ ਜੰਗ ਵਿੱਚ ਪੈਂਦੇ ਖਾਨ ਨੂੰ ਨਹੀਂ ਸੱਦਿਆ ਅਤੇ ਚੌਥੀ ਜੰਗ ਵਿੱਚ ਪੈਂਦੇ ਖਾਂ ਆਪ ਵਿਰੋਧੀ ਬਣ ਕੇ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਉੱਤੇ ਚੜ੍ਹ ਕੇ ਆ ਗਿਆ ਸੀ। ਹੁਣ ਗੱਲ ਕਰੀਏ ਇਸ ਅਸਥਾਨ ਦੀ। ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਦੂਜੀ ਜੰਗ ਕਰਕੇ ਫਤਿਹ ਕਰਕੇ ਅਤੇ ਇੱਥੇ ਮਹਾਰਾਜ ਜੀਆਂ ਨੇ ਦਮ ਲਿਆ ਸੀ, ਤਾਂ ਕਰਕੇ ਇਸ ਗੁਰਦੁਆਰੇ ਦਾ ਨਾਮ ਸ੍ਰੀ ਦਮਦਮਾ ਸਾਹਿਬ ਰੱਖਿਆ ਗਿਆ। ਹੁਣ ਇਤਿਹਾਸ ਭੋਰਾ ਸਾਹਿਬ ਦਾ ਕਰੀਏ, ਉਹਦਾ ਬਚਨ ਕਰੀਏ ਤਾਂ ਭੋਰਾ ਸਾਹਿਬ ਇਹ ਮੰਨਿਆ ਜਾਂਦਾ ਹੈ ਕਈਆਂ ਵੱਲੋਂ ਅਤੇ ਕਈਆਂ ਵੱਲੋਂ ਇਹ ਗੱਲ ਨਹੀਂ ਮੰਨੀ ਜਾਂਦੀ। ਅਸੀਂ ਇਸ ਵਾਦ ਵਿਵਾਦ ਵਿੱਚ ਨਹੀਂ ਪੈਂਦੇ, ਕਿਉਂਕਿ ਅਸਥਾਨ ਤਾਂ ਉਹੀ ਹੈ ਨਾ। ਅਸੀਂ ਨਹੀਂ ਵੇਖਿਆ ਮਹਾਰਾਜ ਨੇ ਕਿੱਥੇ ਕੀ ਕੀਤਾ, ਪਰ ਜੋ ਕੁਝ ਦੱਸਿਆ ਜਾਂਦਾ ਹੈ, ਜੋ ਕੁਝ ਸੁਣਨ ਵਿੱਚ ਆਉਂਦਾ ਹੈ, ਜੋ ਲਿਖਣ ਵਿੱਚ ਮਿਲਦਾ ਹੈ, ਉਹਦੇ ਹਿਸਾਬ ਦੇ ਨਾਲ ਅਸੀਂ ਵਿਚਾਰ ਕਰ ਸਕਦੇ ਹਾਂ। ਇੱਥੇ ਭੋਰਾ ਸਾਹਿਬ ਬਣਿਆ ਹੋਇਆ ਹੈ, ਬਹੁਤ ਸੁੰਦਰ ਦਰਬਾਰ ਬਣਿਆ ਹੋਇਆ ਹੈ, ਜਿੱਥੇ ਮਹਾਰਾਜ ਜੀਆਂ ਦਾ ਆਸਣ ਹੋਵੇ, ਜਿੱਥੇ ਮਹਾਰਾਜ ਜੀਆਂ ਦਾ ਇਤਿਹਾਸ ਸਿਰਜਿਆ ਗਿਆ ਹੋਵੇ, ਉਹ ਅਸਥਾਨ ਸ਼ਹੀਦ ਸਿੰਘ ਆਪੇ ਹੀ ਪ੍ਰਗਟ ਕਰ ਲੈਂਦੇ ਹਨ। ਭੋਰਾ ਸਾਹਿਬ ਬਹੁਤ ਸੁੰਦਰ ਬਣਿਆ ਹੋਇਆ ਹੈ। ਇਸ ਤੋਂ ਪਤਾ ਚੱਲਦਾ ਹੈ ਕਿ ਇਹ ਅਸਥਾਨ ਉਹੀ ਹੈ ਜਿੱਥੇ ਮਹਾਰਾਜ ਜੀਆਂ ਨੇ ਦਮ ਲਿਆ, ਜਿੱਥੇ ਗੁਰੂ ਘਰ ਬਣਿਆ। ਇੱਥੇ ਹੀ ਮਹਾਰਾਜ ਜੀਆਂ ਨੇ bhai gopala ji ਤੋਂ ਸ਼੍ਰੀ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਿਆ ਸੀ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਨੇ ਦਰਬਾਰ ਵਿੱਚ ਬੈਠੇ ਸਿੱਖਾਂ ਨੂੰ ਆਖਿਆ ਕਿ ਕੋਈ shudh japji Sahib ਸੁਣਾਵੇ, ਲਗਾ ਮਾਤਰਾ ਵਰਨਾਂ ਦੀ ਸਹੀ ਚੋਣ ਕਰਕੇ ਸੁਣਾਵੇ ਅਤੇ ਉਹਦੇ 'ਤੇ ਅਸੀਂ ਬਹੁਤੇ ਖੁਸ਼ ਹੋਵਾਂਗੇ, ਪਰ ਸਾਨੂੰ shudh japji Sahib ਸੁਣਾਉਣਾ ਹੈ। bhai gopala ji ਉੱਠੇ। bhai gopala ji ਨੇ ਜਦੋਂ ਜਪਜੀ ਸਾਹਿਬ ਸੁਣਾਇਆ ਤੇ ਮਹਾਰਾਜ ਜੀਆਂ ਨੇ ਆਪਣੇ ਆਸਣ ਤੋਂ ਥੋੜ੍ਹਾ ਉੱਚਾ ਆਸਣ bhai gopala ji ਦਾ ਲਵਾਇਆ ਸੀ, ਕਿਉਂਕਿ ਜ ਮਹਾਰਾਜ ਜੀਆਂ ਦੀ ਬਾਣੀ ਦਾ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਦਾ ਛੇਵੇਂ ਪਾਤਸ਼ਾਹ ਬਹੁਤ ਅਦਬ ਰੱਖਦੇ ਹਨ, ਬਹੁਤ ਸਤਿਕਾਰ ਕਰਦੇ ਹਨ। ਜੇ ਮਹਾਰਾਜ ਨੇ shudh japji Sahib ਦਾ ਪਾਠ ਸੁਣਿਆ ਹੈ ਤਾਂ ਇਸ ਕਰਕੇ ਸਾਨੂੰ ਵੀ ਇਹ ਚਾਹੀਦਾ ਹੈ ਕਿ ਆਪਾਂ ਵੀ ਵਰਨਾਂ ਦੀ, ਅੱਖਰਾਂ ਦੀ, ਲਗਾ ਮਾਤਰਾ ਦੀ ਸਹੀ ਚੋਣ ਕਰਕੇ, ਦੀਰਘ ਅਤੇ ਗੁਰੂ ਮਾਤਰਾਵਾਂ ਦੀ ਸਹੀ ਚੋਣ ਕਰਕੇ ਜਪਜੀ ਸਾਹਿਬ ਨੂੰ ਸ਼ੁੱਧ ਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ। ਸਾਡੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਮਹਾਰਾਜ ਇਹ ਸੰਦੇਸ਼ ਦੇਣਾ ਚਾਹੁੰਦੇ ਹਨ।
ਉਸ ਤੋਂ ਬਾਅਦ bhai gopala ji ਤੋਂ ਸ਼੍ਰੀ shudh japji Sahib ਜੀ ਦਾ ਪਾਠ ਸੁਣਿਆ ਮਹਾਰਾਜ ਜੀਆਂ ਨੇ। ਇਹ ਭੋਰਾ ਸਾਹਿਬ ਦਾ ਇਤਿਹਾਸ ਹੈ। ਹੋ ਸਕਦਾ ਜ਼ਮੀਨ ਦਾ ਲੈਵਲ ਉਸ ਵੇਲੇ ਬਹੁਤਾ ਨੀਵਾਂ ਹੋਵੇ ਜਾਂ ਥੋੜ੍ਹਾ ਬਹੁਤਾ ਨੀਵਾਂ ਹੋਵੇ, ਇਹ ਮਹਾਰਾਜ ਜੀ ਆਪ ਜਾਣਦੇ ਹਨ। ਜ਼ਮੀਨ ਦਾ ਲੈਵਲ ਉੱਚਾ ਨੀਵਾਂ ਹੁੰਦਾ ਰਹਿੰਦਾ ਹੈ। ਮਹਾਰਾਜ ਜੀਆਂ ਦਾ ਇਤਿਹਾਸ ਇਹ ਬੜਾ ਲੰਮਾ ਸਮਾਂ ਪਹਿਲਾਂ ਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਤੋਂ ਬਾਅਦ ਜ਼ਮੀਨ ਦਾ ਲੈਵਲ ਉੱਚਾ ਨੀਵਾਂ ਵੀ ਹੋ ਸਕਦਾ ਹੈ। ਇਸ ਕਰਕੇ ਜੋ ਦਮਦਮਾ ਸਾਹਿਬ ਦਾ ਦਰਬਾਰ ਹੈ ਅਤੇ ਭੋਰਾ ਸਾਹਿਬ ਥੱਲੇ ਹੈ, ਇਹੀ ਸਥਾਨ ਹੈ ਜਿੱਥੇ ਮਹਾਰਾਜ ਜੀਆਂ ਨੇ ਬ ਬਾਣੀ ਵੀ ਸੁਣੀ ਹੈ ਅਤੇ ਦਮ ਵੀ ਲਿਆ ਹੈ। ਹੁਣ ਗੱਲ ਕਰੀਏ ਤਾਂ ਭੋਰਾ ਸਾਹਿਬ ਦਾ ਜੋ ਦਰਬਾਰ ਹੈ, ਜੋ ਆਪ ਜੀ ਨੇ ਦੇਖਿਆ ਕਿ ਉੱਪਰ ਵਾਲੇ ਦਰਬਾਰ ਦੇ ਹਿਸਾਬ ਦੇ ਨਾਲ ਥੱਲੇ ਅੱਧਾ ਦਰਬਾਰ ਖੁੱਲ੍ਹਾ ਹੈ ਅਤੇ ਜਿੱਥੇ ਉੱਪਰ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਅਤੇ ਪ੍ਰਕਾਸ਼ ਵਾਲੇ ਆਸੇ ਪਾਸੇ ਵਾਲਾ ਸਥਾਨ ਹੈ, ਜੋ ਥਾਂ ਹੈ, ਜੋ ਜਗ੍ਹਾ ਹੈ, ਜੋ ਵੱਡੀਆਂ ਬੁਰਜੀਆਂ ਕੱਢੀਆਂ ਹੋਈਆਂ ਹਨ, ਉਹਨਾਂ ਦੇ ਬਰਾਬਰ ਹੀ ਥੱਲੇ ਭੋਰਾ ਸਾਹਿਬ ਨੂੰ ਕਵਰ ਕੀਤਾ ਗਿਆ ਹੈ, ਬੰਦ ਕੀਤਾ ਗਿਆ ਹੈ ਅਤੇ ਉਹ ਕਿਸੇ ਪਾਸਿਓਂ ਵੀ ਖੁੱਲ੍ਹਾ ਨਹੀਂ ਹੈ। ਕੋਈ ਉਹਨੂੰ ਰੋਸ਼ਨਦਾਨ ਨਹੀਂ, ਕੋਈ ਉਹਨੂੰ ਗੇਟ ਨਹੀਂ ਲੱਗਾ, ਕੋਈ ਦਰਵਾਜ਼ਾ ਨਹੀਂ ਲੱਗਾ, ਓਨਾ ਹੀ ਸਥਾਨ ਥੱਲੇ ਕਵਰ ਹੈ। ਹੁਣ ਮਹਾਰਾਜ ਜੀ ਜਾਣਦੇ ਹਨ ਕਿ ਉਹਦੇ ਵਿੱਚ ਉਹ ਥੜਾ ਹੈ ਜਾਂ ਨਹੀਂ, ਜਾਂ ਫਿਰ ਉਹੀ ਸਾਰਾ ਉੱਪਰ ਤੱਕ ਭਰਤੀ ਪਈ ਹੋ ਸਕਦੀ ਹੈ। ਇਹ ਮਹਾਰਾਜ ਜੀ ਆਪ ਜਾਣਦੇ ਹਨ, ਕਿਉਂਕਿ ਇੱਥੇ ਜਿੰਨਾ ਕੁ ਬਜ਼ੁਰਗਾਂ ਕੋਲੋਂ ਅਸੀਂ ਸੁਣਿਆ ਹੈ ਕਿ ਅਸਥਾਨ ਤਾਂ ਉਹੀ ਹੈ, ਪਰ ਅੰਦਰ ਕੀ ਹੈ ਕੋਈ ਜਾਣਦਾ ਨਹੀਂ, ਕਿਉਂਕਿ ਲੰਮਾ ਸਮਾਂ ਪਹਿਲਾਂ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਇਹਦੀ ਸੇਵਾ ਕੀਤੀ ਗਈ ਸੀ। ਕਈ ਬਜ਼ੁਰਗ ਇਹ ਦੱਸਦੇ ਹਨ ਕਿ ਵਿੱਚ ਥੜਾ ਹੈ, ਕਈ ਬਜ਼ੁਰਗ ਇਹ ਦੱਸਦੇ ਹਨ ਕਿ ਸਾਰੀ ਭਰਤੀ ਪਈ ਹੋਈ ਹੈ, ਵਿੱਚ ਕੋਈ ਥੜਾ ਨਹੀਂ। ਬਾਕੀ ਮਹਾਰਾਜ ਆਪ ਜਾਣਦੇ ਹਨ। ਹੁਣ ਗੱਲ ਕਰੀਏ ਬਾਬਾ jani shah ji ਦੇ ਇਤਿਹਾਸ ਬਾਰੇ, ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਲ ਪ੍ਰੇਮ ਰੱਖਣ ਵਾਲੇ ਬਾਬਾ jani shah ji ਜਦੋਂ ਪ੍ਰਭੂ ਪ੍ਰਾਪਤੀ ਵਾਸਤੇ ਤੁਰੇ ਸਨ, ਉਹਨਾਂ ਨੂੰ ਕੋਈ ਥਾਂ, ਕੋਈ ਗੁਰੂ ਨਹੀਂ ਸੀ ਐਸਾ ਲੱਭਾ ਜਿਹੜਾ ਸੱਚੇ ਅਕਾਲ ਪੁਰਖ ਦਾ ਦ- ਮਾਰਗ ਦੱਸ ਸਕੇ। ਅਤੇ ਇਸ ਸਥਾਨ 'ਤੇ ਬਾਬਾ jani shah ji ਬੈਠੇ ਹੋਏ ਸਨ। ਛੇਵੇਂ ਪਾਤਸ਼ਾਹ ਮਹਾਰਾਜ ਤੇ ਉਹਨਾਂ ਦੀ ਭਗਤੀ ਨੂੰ, ਉਹਨਾਂ ਦੀ ਉਹਨਾਂ ਦੇ ਪਿਆਰ ਨੂੰ ਜਾਣਦੇ ਸਨ। ਛੇਵੇਂ ਪਾਤਸ਼ਾਹ ਮਹਾਰਾਜ ਨੇ ਉਹਨਾਂ ਦੀ ਇੱਕ ਪ੍ਰੀਖਿਆ ਵੀ ਲਈ ਸੀ। ਇਹ ਦੱਸਿਆ ਜਾਂਦਾ ਹੈ ਕਿ ਮਹਾਰਾਜ ਜੀਆਂ ਨੇ ਉੱਥੇ ਇੱਕ ਕੰਧ ਕਰਵਾ ਦਿੱਤੀ ਸੀ ਕਿ ਜਾਨੀ ਸ਼ਾਹ ਸਾਡੇ ਵੱਲ ਵੇਖ ਵੀ ਨਾ ਸਕੇ, ਸਾਡੇ ਕੋਲ ਆ ਨਾ ਸਕੇ। ਜਾਨੀ ਸ਼ਾਹ ਇੱਧਰ ਬਹਿੰਦੇ ਸਨ, ਉਹ ਚਾਹੁੰਦੇ ਸਨ ਕਿ ਛੇਵੇਂ ਪਾਤਸ਼ਾਹ ਮਹਾਰਾਜ ਮੈਨੂੰ ਦਰਸ਼ਨ ਦੇਣ, ਮੈਂ ਉਹਨਾਂ ਦੇ ਦਰਸ਼ਨ ਕਰਾਂ ਅਤੇ ਉਹਨਾਂ ਨਾਲ ਬਚਨ ਬਿਲਾਸ ਕਰਾਂ। ਪਰ ਛੇਵੇਂ ਪਾਤਸ਼ਾਹ ਮਹਾਰਾਜ ਇਹ ਜਾਣਦੇ ਸਨ, ਉਹਨਾਂ ਦੀ ਪਰਖ ਵੀ ਲੈਣੀ ਸੀ। ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਆਖਿਆ, ਬਿਧੀ ਚੰਦ ਨੂੰ ਆਖਿਆ ਕਿ ਜਾ ਕੇ ਕਹੋ ਜਾਨੀ ਸ਼ਾਹ ਨੂੰ, ਜੇ ਤੇਰੀ ਇੱਛਾ ਹੈ ਜਾਨੀ ਨੂੰ ਜਾਨੀ ਨਾਲ ਜਾਨੀ ਮਿਲਣ ਦੀ, ਮਤਲਬ ਉਹਨਾਂ ਦਾ ਨਾਮ ਜਾਨੀ ਸ਼ਾਹ ਸੀ। ਉਹ ਕਹਿੰਦੇ ਸਨ ਕਿ ਜਾਨੀ ਕੋ ਜਾਨੀ ਮਿਲਾ ਦਿਓ, ਇਹ ਇੱਛਾ ਸੀ। ਅਤੇ ਮਹਾਰਾਜ ਕਹਿੰਦੇ ਜੇ ਉਹਦੀ ਇੱਛਾ ਹੈ ਪ੍ਰਭੂ ਪ੍ਰਾਪਤੀ ਦੀ ਤਾਂ ਜਾ ਕੇ ਬਿਆਸ ਦਰਿਆ ਵਿੱਚ ਛਾਲ ਮਾਰ ਦੇ, ਕਿਉਂਕਿ ਇਹ ਜਿਹੜਾ ਨਗਰ ਹੈ, ਇਹ ਜਿਹੜਾ ਸਥਾਨ ਹੈ, ਬਿਆਸ ਦਰਿਆ ਦੇ ਕੰਢੇ ਉੱਤੇ ਸਥਿਤ ਹੈ। ਜਿਹੜਾ ਪਹਿਲਾਂ ਰੋਹਿਲਾ ਪਿੰਡ ਸੀ ਉਹ ਦਰਿਆ ਦੇ ਕੰਢੇ 'ਤੇ ਸਥਿਤ ਸੀ ਅਤੇ ਜਿੱਥੇ ਰੋਹਿਲਾ ਸੀ ਉੱਥੋਂ ਜੰਗ ਦੇ ਕਰਕੇ ਉਹ ਉੱਜੜ ਗਿਆ ਸੀ ਅਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਥੋੜ੍ਹਾ ਥੋੜ੍ਹਾ ਕੁ ਫਰਕ ਪਾ ਕੇ ਸ੍ਰੀ ਹਰਗੋਬਿੰਦਪੁਰ ਉੱਚੇ ਸਥਾਨ 'ਤੇ ਵਸਾਇਆ ਸੀ ਮਹਾਰਾਜ ਜੀਆਂ ਨੇ। ਇਹ ਬਿਆਸ ਦਰਿਆ ਦੇ ਕੰਢੇ 'ਤੇ ਸਥਿਤ ਹੈ। ਅਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ ਜੇ ਜਾਨੀ ਨੂੰ ਅਕਾਲ ਪੁਰਖ ਦੀ ਪ੍ਰਾਪਤੀ ਚਾਹੀਦੀ ਹੈ ਤਾਂ ਉਹ ਜਾ ਕੇ ਬਿਆਸ ਦਰਿਆ 'ਚ ਛਾਲ ਮਾਰ ਦੇਵੇ। ਬਾਬਾ jani shah ji ਨੇ ਉਸੇ ਵੇਲੇ ਬਚਨ ਸੁਣ ਕੇ ਭੱਜ ਪਏ, ਉਹਨਾਂ ਨੇ ਛਾਲ ਵੀ ਮਾਰਤੀ। ਇਹ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਛਾਲ ਵੀ ਮਾਰ ਦਿੱਤੀ ਸੀ, ਪਰ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਪਤਾ ਲੱਗਾ। ਮਹਾਰਾਜ ਜੀਆਂ ਨੇ ਸਿੱਖਾਂ ਨੂੰ ਭੇਜਿਆ, ਬਾਬਾ ਬਿਧੀ ਚੰਦ ਨੂੰ ਭੇਜਿਆ ਕਿ ਲੈ ਕੇ ਆਓ ਉਹਨਾਂ ਨੂੰ। ਜਦੋਂ ਉਹਨਾਂ ਨੂੰ ਫਿਰ ਬਚਾ ਕੇ ਲਿਆਂਦਾ ਗਿਆ ਅਤੇ ਮਹਾਰਾਜ ਜੀਆਂ ਨੇ ਗਲਵੱਕੜੀ ਵਿੱਚ ਲਿਆ ਅਤੇ ਬਾਬੇ ਜਾਨੀ ਸ਼ਾਹ ਨੇ ਆਖਿਆ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਜੀਆਂ ਨੇ ਕਿਹਾ, ਤੂੰ ਤਾਂ ਮਿਲ ਚੁੱਕਾ ਪਹਿਲਾਂ ਹੀ। ਮਹਾਰਾਜ ਕਹਿੰਦੇ ਤੇਰੀ ਪ੍ਰੀਖਿਆ ਅਸੀਂ ਲੈਣੀ ਸੀ, ਉਹ ਲੈ ਲਈ ਆ, ਤੂੰ ਪ੍ਰੀਖਿਆ ਵਿੱਚ ਪਾਸ ਹੋਇਆ। ਇਹ ਮਹਾਰਾਜ ਜੀਆਂ ਦਾ ਸਥਾਨ ਹੈ। ਬਾਬਾ jani shah ji ਦਾ ਵੀ ਇੱਥੇ ਸਥਾਨ ਹੈ, ਇੱਥੇ ਬਾਬਾ ਗੋਪਾਲਾ ਜੀ ਦਾ ਵੀ ਸਥਾਨ ਹੈ, ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਵੀ ਸਥਾਨ ਹੈ। ਖਾਲਸਾ ਜੀ, ਇਸ ਧਰਤੀ ਉੱਤੇ, ਇਸ ਅਸਥਾਨ ਉੱਤੇ ਭਾਈ ਗੁਰਦਾਸ ਜੀ ਦੇ ਵੀ ਚਰਨ ਪਏ ਹਨ। ਭਾਈ ਗੁਰਦਾਸ ਜੀ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਦੇ ਵੀ ਇਸ ਅਸਥਾਨ 'ਤੇ ਚਰਨ ਪਏ ਹਨ, ਕਿਉਂਕਿ ਇਹ ਦੱਸਿਆ ਜਾਂਦਾ ਹੈ ਕਿ ਇਸ ਅਸਥਾਨ ਦੀ ਮੋੜੀ ਬਾਬਾ ਬੁੱਢਾ ਸਾਹਿਬ ਜੀ ਨੇ ਗਡਵਾਈ ਸੀ ਅਤੇ ਬਾਬਾ ਬੁੱਢਾ ਸਾਹਿਬ ਜੀ ਇੱਥੇ ਗੁਰਸਿੱਖਾਂ ਨੂੰ shudh japji Sahib ਦੀ ਸੰਥਿਆ ਵੀ ਦਿਆ ਕਰਦੇ ਸਨ। ਉਸ ਤੋਂ ਬਾਅਦ ਜੇ ਨਾਮਕਰਨ ਕਹੀਏ ਤਾਂ ਨਾਮਕਰਨ ਵੀ ਸ੍ਰੀ ਹਰਗੋਬਿੰਦਪੁਰ ਮਹਾਰਾਜ ਦੇ ਨਾਮ ਵੀ ਨਾਮ 'ਤੇ ਨਗਰ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਵਸਾਇਆ ਸੀ। ਕਿਉਂ ਮਹਾਰਾਜ ਜੀ ਨੇ ਆਖਿਆ ਸੀ, ਬਾਬਾ ਜੀ ਤੁਸੀਂ ਇਹਦਾ ਨਾਮ ਰੱਖੋ, ਅਤੇ ਬਾਅਦ ਵਿੱਚ ਬਚਨ ਕਰਦਿਆਂ ਕਰਦਿਆਂ ਕਹਿੰਦੇ ਹਨ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਹੀ ਇਸ ਸ਼ਹਿਰ ਦਾ ਨਾਮ ਸ੍ਰੀ ਹਰਗੋਬਿੰਦਪੁਰ ਰੱਖਿਆ ਸੀ। ਖਾਲਸਾ ਜੀ, ਇਹ ਸੀ ਸ੍ਰੀ ਹਰਗੋਬਿੰਦਪੁਰ ਦਾ ਇਤਿਹਾਸ। ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੀ ਦੂਜੀ ਜੰਗ ਤੋਂ ਉਪਰੰਤ ਮਹਾਰਾਜ ਜੀਆਂ ਨੇ ਨਗਰ ਵਸਾਇਆ ਅਤੇ ਇੱਥੇ ਬਾਬਾ ਗੋਪਾਲਾ ਜੀ ਦਾ, ਬਾਬਾ jani shah ji ਦਾ ਸਥਾਨ ਹੈ। ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅਸਥਾਨ ਅਤੇ ਬਾਬਾ jani shah ji ਦੇ ਅਸਥਾਨ ਦੇ ਵਿਚਕਾਰ ਸਾਹਮਣੇ ਵਾਲੇ ਪਾਸੇ ਇੱਕ ਪਹਿਲਾ ਸਮਾਂ ਅੰਬਾਂ ਦਾ ਬਾਗ ਹੋਇਆ ਕਰਦਾ ਸੀ। ਬਾਅਦ ਵਿੱਚ ਉਹ ਅੰਬਾਂ ਦੇ ਰੁੱਖਾਂ ਨੂੰ, ਦਰੱਖਤਾਂ ਨੂੰ ਕੱਟ ਦਿੱਤਾ ਗਿਆ ਅਤੇ ਹੁਣ ਉੱਥੇ ਫੇਰ ਬੂਟਿਆਂ ਨੂੰ ਲਗਾਇਆ ਗਿਆ ਹੈ। ਮਹਾਰਾਜ ਜੀ ਕਿਰਪਾ ਕਰਨ ਇਹ ਵੀ ਫਲ ਫੁੱਲ ਜਾਣ ਅਤੇ ਇੱਥੇ ਸੋਹਣਾ ਬਾਗ ਪਹਿਲਾਂ ਵਾਂਗ ਬਣੇ, ਕਿਉਂਕਿ ਅਸੀਂ ਇਸ ਅਸਥਾਨ 'ਤੇ ਬਚਪਨ ਵਿੱਚ ਆਇਆ ਕਰਦੇ ਸੀ ਅਤੇ ਸਾਨੂੰ ਅਜੇ ਵੀ ਯਾਦ ਹੈ ਕਿ ਇੱਥੇ ਇੱਕ ਬਾਗ ਹੁੰਦਾ ਸੀ। ਸਾਡੇ ਇੱਥੇ ਆਉਣ ਤੋਂ ਬਾਅਦ ਬਾਗ ਇੱਥੇ ਨਹੀਂ ਰਿਹਾ, ਕਟਵਾ ਦਿੱਤਾ ਗਿਆ ਸੀ, ਪਰ ਹੁਣ ਵੀ ਮਹਾਰਾਜ ਜੀਆਂ ਦੀ ਕਿਰਪਾ ਨਾਲ ਸੋਹਣਾ ਬਾਗ ਸਜਿਆ ਹੈ। ਇੱਥੇ ਬਾਬਾ jani shah ji ਦੇ ਗੁਰਦੁਆਰੇ ਦੇ ਲਾਗੇ ਇੱਕ bhai gopala ji ਦਾ ਉਹਨਾਂ ਦੇ ਨਾਮ 'ਤੇ ਹਾਲ ਵੀ ਬਣਿਆ ਹੋਇਆ ਹੈ, ਜਿੱਥੇ ਵਿਸਾਖੀ ਵਾਲੇ ਪੁਰਬ 'ਤੇ ਜੋੜ ਮੇਲਾ ਲੱਗਦਾ ਹੈ, ਦੀਵਾਨ ਸਜਦੇ ਹਨ। ਇਸ ਅਸਥਾਨ ਦੇ ਉੱਤੇ ਖਾਸ ਤੌਰ 'ਤੇ ਵਿਸਾਖੀ ਵੀ ਮਨਾਈ ਜਾਂਦੀ ਹੈ ਅਤੇ ਬਾਅਦ ਵਿੱਚ ਫਤਿਹ ਦਿਵਸ ਮਨਾਇਆ ਜਾਂਦਾ ਹੈ। ਫਤਿਹ ਦਿਵਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਦੂਜੀ ਜੰਗ ਨੂੰ ਫਤਿਹ ਕਰਨ ਦੇ ਸਬੰਧ ਵਿੱਚ ਮਨਾਇਆ ਜਾਂਦਾ ਹੈ। ਇੱਕ ਦਿਨ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਹੈ ਅਤੇ ਇੱਕ ਦਿਨ ਗੁਰਮਤਿ ਸਮਾਗਮ ਹੁੰਦੇ ਹਨ। ਉਦੋਂ ਵੀ ਇੱਥੇ ਸਮਾਗਮ ਹੁੰਦੇ ਹਨ ਅਤੇ ਵਿਸਾਖੀ 'ਤੇ ਵੀ ਇੱਥੇ ਸਮਾਗਮ ਹੁੰਦੇ ਹਨ ਅਤੇ ਹਰ ਮੱਸਿਆ ਇੱਥੇ ਦੀਵਾਨ ਸਜਦੇ ਹਨ। ਕਵੀਸ਼ਰ ਜਥੇ, ਰਾਗੀ ਜਥੇ, ਢਾਡੀ ਜਥੇ ਅਤੇ ਕਥਾਵਾਚਕ ਜਥੇ ਆਉਂਦੇ ਹਨ। ਸਤਿਗੁਰੂ ਜੀ ਦੇ ਇਤਿਹਾਸ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਹਨ। ਇਸ ਅਸਥਾਨ ਤੋਂ ਬਾਅਦ ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਹਨ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਅੰਤਿਮ ਸਮੇਂ ਰਮਦਾਸ ਨੂੰ ਵੀ ਚਾਲੇ ਪਾਉਂਦੇ ਹਨ, ਬਾਅਦ ਵਿੱਚ ਅੰਮ੍ਰਿਤਸਰ ਵੱਲ ਜਾਂਦੇ ਹਨ। ਇਹ ਇਹ ਸੀ ਇੱਥੋਂ ਦਾ ਇਤਿਹਾਸ। ਆਪ ਜੀ ਨੂੰ ਚੰਗਾ ਲੱਗਾ ਤਾਂ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਜੋ ਆਪ ਜੀ ਇਸ ਸਥਾਨ ਬਾਰੇ ਜਾਣਦੇ ਹੋ, ਉਹ ਵੀ ਕਮੈਂਟਾਂ ਵਿੱਚ ਜ਼ਰੂਰ ਸਾਂਝਾ ਕਰੋ, ਕਿਉਂਕਿ ਇੱਦਾਂ ਹੀ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ। ਇੱਕ ਦੂਜੇ ਦੀ ਵਿਚਾਰਧਾਰਾ ਆ ਸਾਨੂੰ ਸਮਝ ਆਉਂਦੀ ਹੈ। ਸਤਿਗੁਰੂ ਜੀ ਮਹਾਰਾਜ ਜੀਆਂ ਦੇ ਸਾਹਮਣੇ ਦੋ ਨਿਸ਼ਾਨ ਲੱਗੇ ਹੋਏ ਹਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਨਿਸ਼ਾਨ ਚਿੰਨ੍ਹ, ਮਤਲਬ ਕਿ ਦੋ ਨਿਸ਼ਾਨ ਲੱਗੇ ਹੋਏ ਹਨ, ਇੱਕ ਮੀਰੀ ਦਾ ਹੈ, ਇੱਕ ਪੀਰੀ ਦਾ ਹੈ। ਜਿੱਥੇ ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨ ਪਏ ਹਨ, ਉੱਥੇ ਉੱਥੇ ਦੋ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਹਨ। ਜਿਸ ਗੁਰੂ ਸਾਹਿਬ ਦੇ ਦਰਬਾਰ ਦੇ ਅੱਗੇ ਦੋ ਨਿਸ਼ਾਨ ਹਨ, ਇਸ ਤੋਂ ਪਤਾ ਲੱਗਦਾ ਹੈ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਉੱਥੇ ਚਰਨ ਪਏ ਹਨ। ਖਾਲਸਾ ਜੀ, ਹੁਣ ਅਸੀਂ ਵੀਡੀਓ ਦੇ ਵਿੱਚ ਇੱਕ ਫੋਟੋ ਆਪ ਜੀ ਨੂੰ ਦਿਖਾਵਾਂਗੇ ਅਤੇ ਉਹਦੇ ਵਿੱਚ ਆਪ ਜੀ ਨੇ ਦੱਸਣਾ ਹੈ। ਇਹ ਇੱਕ ਜਾਣਕਾਰੀ ਵਾਸਤੇ, ਇੱਕ ਨੌਲੇਜ ਵਾਸਤੇ ਆਪ ਜੀ ਦੇ ਨਾਲ ਸਵਾਲ ਸਾਂਝਾ ਕਰਨ ਲੱਗੇ ਹਾਂ। ਇਹ ਸਿਰਫ ਬੱਚਿਆਂ ਵਾਸਤੇ ਹੈ, ਕੋਈ ਨੌਜਵਾਨ ਵਾਸਤੇ ਕੋਈ ਵਿਚਾਰਧਾਰਾ ਦਾ ਵਿਸ਼ਾ ਨਹੀਂ, ਕੋਈ ਲੜਨ ਦਾ ਵਿਸ਼ਾ ਨਹੀਂ। ਇਸ ਕਰਕੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਨੂੰ, ਸਾਡੀ ਸਿੱਖ ਪੀੜ੍ਹੀ ਨੂੰ ਸਾਡੇ ਇਤਿਹਾਸ ਬਾਰੇ ਕਿੰਨਾ ਕੁ ਜਾਣਕਾਰੀ ਹੈ, ਕਿੰਨੀ ਕੁ ਨੌਲੇਜ ਹੈ। ਇਸ ਕਰਕੇ ਅਸੀਂ ਸਵਾਲ ਪੁੱਛਦੇ ਹਾਂ, ਆਪ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੋ ਆਪ ਜੀ ਨੂੰ ਫੋਟੋ ਦਿਖ ਰਹੀ ਹੈ, ਉਹਦੇ ਵਿੱਚ ਮੀਰੀ ਦਾ ਨਿਸ਼ਾਨ ਕਿਹੜਾ ਹੈ ਅਤੇ ਪੀਰੀ ਦਾ ਨਿਸ਼ਾਨ ਕਿਹੜਾ ਹੈ, ਇਹਨਾਂ ਵਿੱਚ ਕੀ ਫਰਕ ਹੈ?
ਪੀਰੀ ਦਾ ਨਿਸ਼ਾਨ ਕਿੱਥੋਂ ਪਤਾ ਲੱਗਦਾ ਹੈ ਅਤੇ ਮੀਰੀ ਦਾ ਨਿਸ਼ਾਨ ਕਿੱਥੋਂ ਪਤਾ ਲੱਗਦਾ ਹੈ? ਬੱਚਿਆਂ ਨੂੰ ਬੇਨਤੀ ਹੈ ਕਿ ਉਹ ਜ਼ਰੂਰ ਦੱਸਣ ਕਮੈਂਟਾਂ ਵਿੱਚ। ਇਹ ਕੋਈ ਵਾਦ ਵਿਵਾਦ ਦਾ ਵਿਸ਼ਾ ਨਹੀਂ, ਇਹ ਕੋਈ ਲੜਾਈ ਝਗੜੇ ਦਾ ਵਿਸ਼ਾ ਨਹੀਂ, ਇਹ ਸਿਰਫ ਜਾਣਕਾਰੀ ਵਾਸਤੇ ਸਵਾਲ ਪੁੱਛਿਆ ਗਿਆ ਹੈ। ਆਪ ਜੀ ਜ਼ਰੂਰ ਦੱਸਣਾ, ਆਪਣੇ ਵਿਚਾਰ ਇਸ ਇਤਿਹਾਸ ਬਾਰੇ, ਇਸ ਸਥਾਨ ਬਾਰੇ ਜ਼ਰੂਰ ਸਾਂਝੇ ਕਰੋ। ਆਪ ਜੀ ਦੇ ਨਾਲ ਇੰਨੀਆਂ ਕੁ ਇਤਿਹਾਸ ਦੀਆਂ ਸਾਂਝਾਂ ਪਾਉਂਦੇ ਖਿਮਾ ਦੇ ਜਾਚਕ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।